ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ। ਤੇ ਜਿਹੜੀ ਅੱਜ ਦੀ ਆਪਣੀ ਵੀਡੀਓ ਉਹ ਹੈਗੀ ਆਪਣੀ ਕਿਸਾਨੀ ਵਾਸਤੇ। ਜਿਵੇਂ ਕਿ ਛੋਟੇ ਕਿਸਾਨ ਹੁੰਦੇ ਆ, ਆਪਾਂ ਸਬਜ਼ੀਆਂ ਲਾਉਂਦੇ ਆ, ਫੁੱਲਾਂ ਦੀ ਖੇਤੀ ਕਰਦੇ ਆ, ਉਹਦੇ ਵਾਸਤੇ ਜਿਹੜੇ ਸਮਾਨ ਆਪਾਂ ਨੂੰ, ਜਿਵੇਂ ਕਿ ਹੁਣ ਆਪਾਂ ਵੱਡੇ ਟਰੈਕਟਰ ਨਹੀਂ ਲੈ ਸਕਦਾ ਛੋਟੇ ਜ਼ਿਮੀਂਦਾਰ ਹੁੰਦਾ, ਆਹ ਬਾਈਆਂ ਨੇ ਜਿਹੜਾ ਬਹੁਤ ਵਧੀਆ ਕੰਮ ਜਿਹੜਾ ਕੀਤਾ ਹੋਇਆ। ਤੇ ਅੱਜ ਆਪਾਂ ਗਏ ਸੀ ਅਹਿਮਦਗੜ੍ਹ raja ਵਾਲਿਆਂ ਦੇ। ਆਪਾਂ ਵੀ ਛੋਟਾ ਜਿਹੜਾ ਰੂਟਾਵੇਟਰ ਲੈਣਾ ਸੀ ਸਬਜ਼ੀ ਵਾਸਤੇ। ਤੁਸੀਂ ਆਹ ਦੇਖੋ ਇਹਨਾਂ ਦੇ ਕਿੰਨਾ ਜਿਹੜਾ ਸਮਾਨ ਦੇਖੋ ਇਹਨਾਂ ਨੇ ਬਣਾਇਆ ਹੋਇਆ, ਛੋਟੇ ਤੋਂ ਛੋਟਾ, ਬੜੇ ਤੋਂ ਬੜਾ, ਜਿਹੜੀ ਮਰਜ਼ੀ ਆਈਟਮ ਲੈ ਲਓ ਤੁਸੀਂ, ਕਟਰ ਲੈ ਲਓ ਤੇ ਗੁੱਡਣ ਵਾਸਤੇ ਲੈ ਲਓ, ਮਿੱਟੀ ਲਾਉਣ ਵਾਸਤੇ ਲੈ ਲਓ ਸਬਜ਼ੀਆਂ ਤੇ। ਸਮਾਨ ਜਿਹੜਾ ਇਹਨਾਂ ਦੇ ਬਹੁਤ ਵਧੀਆ ਜਿਹੜਾ ਇਹ ਕੁਆਲਿਟੀ ਆ ਜਿਹੜੀ ਇੰਜਣ ਨੇ, ਇੰਜਣ ਦੇ ਵਿੱਚ ਵੀ ਬਹੁਤ ਪਾਵਰ ਆ ਜਿਹੜੀ। ਤੇ ਸਾਨੂੰ ਹੋਰ ਵੀ ਸੱਜਣ ਮਿੱਤਰ ਮਿਲੇ ਸਬਜ਼ੀ ਵਾਲੇ, ਉੱਥੇ ਵਰਕਸ਼ਾਪ ਦੇ ਵਿੱਚ ਆਏ ਹੋਏ ਸੀ, ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹ ਕਹਿੰਦੇ ਸਾਨੂੰ ਪੰਜ ਪੰਜ ਸਾਲ ਹੋ ਗਏ ਜਿਹੜੇ ਇਹ ਸੰਦ ਅਸੀਂ ਵਰਤ ਰਹੇ ਹਾਂ, ਕੋਈ ਕੰਪਲੇਂਟ ਨਹੀਂ ਆਈ, ਬਹੁਤ ਵਧੀਆ ਇੰਜਣ ਨੇ, ਬਹੁਤ ਵਧੀਆ ਪਾਵਰ ਆ ਜਿਹੜੀ, ਤਾਕਤ ਉਹਨਾਂ ਦੇ ਵਿੱਚ। ਤੇ ਤੁਹਾਨੂੰ ਆਹ ਅੱਜ ਆਪਾਂ ਦਿਖਾਉਂਦੇ ਹਾਂ ਬਾਹਰ ਬਿਲਕੁਲ ਸੁੱਕੇ ਖੇਤ ਦੇ ਵਿੱਚ ਤੇ ਜਵੀ ਤੇ ਸਰ੍ਹੋਂ ਦਾ ਜਿਹੜਾ ਇਹ ਵੱਢ ਆ, ਉਹਦੇ ਵਿੱਚ ਆਪਾਂ ਇਹਨੂੰ ਚਲਾ ਕੇ ਦੇਖਦੇ ਹਾਂ ਵੀ ਕਿੰਨੀ ਕੁ ਪਾਵਰ ਹੈ ਇਹਦੇ ਵਿੱਚ, ਕਿਉਂਕਿ ਆਪਾਂ ਜੇ ਅੱਖੀਂ ਦੇਖਾਂਗੇ ਤਾਂ ਹੀ ਆਪਾਂ ਨੂੰ ਪਤਾ ਲੱਗਦਾ। ਇਸ ਲਈ ਵਰਕਸ਼ਾਪ ਦੇ ਵਿੱਚ ਜਾ ਕੇ ਉੱਥੇ ਅਸੀਂ ਨੇ ਦੇਖਿਆ ਵੀ ਕਿਹੜੀ ਕਿਹੜੀ ਮਸ਼ੀਨਰੀ ਕਿਵੇਂ ਕੰਮ ਕਰਦੀ ਆ, ਵੀ ਆਪਾਂ ਕਿਹੜੀ ਲਈਏ ਆਪਣੇ ਵਾਸਤੇ, ਕਿਹੜੀ ਆਪਾਂ ਨੂੰ ਚੰਗੀ ਰਹੂਗੀ। ਤੇ ਆਹ ਆਪਾਂ ਨੂੰ ਆਸ਼ੂ ਦਿਖਾਊਗਾ ਵੀ ਕਿਸ ਤਰ੍ਹਾਂ ਇਹ ਫਿਟਿੰਗ ਕਰਨੀ ਹੈ ਇਹਦੀ। ਤੇ ਇਹਦੇ ਪਿੱਛੇ ਜਿਹੜੀ ਇਹ ਚੀਜ਼ ਬਣੀ ਹੋਈ ਹੈ, ਇਹਦੇ ਪਿੱਛੇ ਆਪਾਂ ਰੇਹੜੀ ਜਿਹੜੀ ਕੱਖਾਂ ਵਾਲੀ ਉਹ ਵੀ ਆਪਾਂ ਲਿਜਾ ਸਕਦੇ ਹਾਂ, ਸਟੈਂਡ ਬਣਾ ਕੇ, ਸੀਟ ਲਵਾ ਕੇ ਇਹਦੇ ਪਿੱਛੇ, ਇੰਨੀ ਪਾਵਰ ਹੈ ਇਹਦੇ ਵਿੱਚ। ਤੇ ਤੁਹਾਨੂੰ ਦਿਖਾਉਂਦੇ ਆ ਟਾਇਰ ਜਿਹੜਾ ਇਹਦਾ ਉੱਪਰ ਚੱਕਿਆ ਜਾਂਦਾ, ਖੇਤ ਦੇ ਵਿੱਚ ਜਾ ਕੇ ਰੋਡ ਦੇ ਉੱਪਰ ਚਲਾਉਣਾ ਤਾਂ ਤੁਸੀਂ ਟਾਇਰ ਲਾ ਕੇ ਰੱਖ ਸਕਦੇ ਹੋ ਉਹਦਾ। ਇੰਜਣ ਦੇ ਵਿੱਚ ਜਿਹੜੀ ਪਾਵਰ ਆ ਬਹੁਤ ਜ਼ਿਆਦਾ ਜਿਹੜੀ, ਬਿਲਕੁਲ ਵੀ ਨਹੀਂ ਦਬਦੇ ਟਰੈਕਟਰ ਵਾਂਗੂ, ਤੁਸੀਂ ਦੇਖਿਓ। ਆਹ ਦਿਖਾਉਂਦੇ ਆਪਾਂ, ਇਹ ਸਾਰੀ ਜਾਣਕਾਰੀ ਜਿਹੜੀ ਇਹ ਦੇ ਰਹੇ ਨੇ ਵੀ ਕਿੱਥੋਂ ਸਟਾਰਟ ਹੋਣਾ, ਕਿਹੜਾ ਗੇਅਰ ਪੈਂਦਾ।
ਬਿਲਕੁਲ ਸੁੱਕਾ ਖੇਤ ਆ ਜਿਹੜਾ ਦੇਖਿਓ, ਤੇ ਜਵੀ ਤੇ ਸਰ੍ਹੋਂ ਦਾ ਜਿਹੜਾ ਵੱਢ ਆ, ਕੋਈ ਪਾਣੀ ਨਹੀਂ ਲੱਗਿਆ ਹੋਇਆ, ਕੁਛ ਵੀ ਨਹੀਂ ਇਹਦੇ ਵਿੱਚ, ਬਿਲਕੁਲ ਸੁੱਕਾ ਖੇਤ ਆ, ਤੁਸੀਂ ਦੇਖ ਸਕਦੇ ਹੋ ਸਾਹਮਣੇ। ਇੱਕ ਤਾਂ ਇਹ ਹੁੰਦਾ ਹੈ ਨਾ ਆਪਾਂ ਵੀ ਗਿੱਲੇ ਦੇ ਵਿੱਚ ਫੇਰ ਕੇ ਦਿਖਾਤਾ, ਪਰ ਨਹੀਂ, ਪਾਵਰ ਜਿਹੜੀ ਬਹੁਤ ਜ਼ਿਆਦਾ ਇੰਜਨ ਦੇ ਵਿੱਚ, ਪਤਾ ਨਹੀਂ ਕੀ ਭਰਿਆ ਹੋਇਆ। ਆਹ ਦੇਖੋ, ਬਹੁਤ ਵਧੀਆ ਜਿਹੜੀ ਪਾਵਰ ਹੈ ਇਹਦੇ ਵਿੱਚ। ਦੇਖੋ, ਬਿਲਕੁਲ ਸੁੱਕੇ ਖੇਤ ਦੇ ਵਿੱਚ ਇਹਨਾਂ ਨੇ ਚਲਾਇਆ। ਤਿੰਨ ਵਾਰੀ ਦੇ ਵਿੱਚ ਇਹਨੇ ਬਿਲਕੁਲ ਹੀ ਰੇਤਾ ਜਿਹੜਾ ਬਣਾ ਦਿੱਤਾ। ਬਹੁਤ ਸੋਹਣੀ ਜਿਹੜੀ ਵਾਹੀ ਇਹਨੇ ਕੀਤੀ ਆ ਤੇ ਵਾਹਣ ਵੀ ਬਿਲਕੁਲ ਸੁੱਕਾ ਸੀ। ਤੇ ਬਾਕੀ ਆਪਾਂ ਜਿਹੜੀ ਐਟਮ ਲੈ ਕੇ ਗਿਆ, ਤੁਹਾਨੂੰ ਆਪਣੇ ਖੇਤ ਦੇ ਵਿੱਚ ਜਾ ਕੇ ਆਪਾਂ ਚਲਾ ਕੇ ਦਿਖਾਵਾਂਗੇ ਵੀ ਕੀ ਰਿਜ਼ਲਟ ਆ, ਛੋਟੇ ਜ਼ਿਮੀਂਦਾਰਾਂ ਵਾਸਤੇ ਕਿੰਨੇ ਕੁ ਫਾਇਦੇਮੰਦ ਆ, ਕੀ ਕੀ ਇਹਨਾਂ ਦੇ ਪ੍ਰਾਈਜ਼ ਨੇ ਜਿਹੜੇ, ਕੀ ਕੀ ਰੇਟ ਨੇ, ਕਿੰਨੀ ਪਾਵਰ ਆ, ਉਹ ਸਾਰੀ ਜਾਣਕਾਰੀ ਆਪਾਂ ਤੁਹਾਡੇ ਨਾਲ ਆਪਣੇ ਖੇਤ ਵਿੱਚ ਜਾ ਕੇ ਆਪਾਂ ਸਾਂਝੀ ਕਰਾਂਗੇ, ਉੱਥੇ ਚਲਾ ਕੇ ਦੇਖਾਂਗੇ। ਧੰਨਵਾਦ।